ਮੈਂ ਪੀਯੂ ਦੇ ਵਿੱਚ ਪੜ੍ਹਦੀ, ਕਦੇ ਕਦਾਈ ਸਟੋਸੀ ਖੜਦੀ। ਵੇ ਮੈਂ ਪੀਯੂ ਦੇ ਵਿੱਚ ਪੜ੍ਹਦੀ, ਕਦੇ ਕਦਾਈ ਸਟੋਸੀ ਖੜਦੀ। ਕੁੜੀਆਂ ਦੀ ਢਾਣੀ।
ਬਾਬਾ ਫਰੀਦ ਮੇਲੇ ਦੇ ਸੰਬੰਧ ਦੇ ਵਿੱਚ ਅੱਜ ਕੁਝ ਕੁ ਟਰੈਕਟਰ ਸੀਗੇ ਜਿਹੜੇ ਹੁੱਲੜਬਾਜ਼, ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਡੈਕ ਲਾ ਕੇ ਉੱਤੇ ਮਾਰਦੇ ਸੀ, ਹੂਟਿੰਗ ਕਰਦੇ ਸੀਗੇ। ਉਹਨਾਂ ਨੂੰ ਫੜ ਕੇ ਥਾਣੇ ਭੇਜਣ ਲੱਗੇ ਹਾਂ ਜੀ। ਉਹਨਾਂ ਦੇ ਖਿਲਾਫ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਉਦੋਂ ਪਹਿਲਾਂ ਵੀ ਇੱਕ ਦੋ ਟਰੈਕਟਰ ਬੰਦ ਕੀਤੇ ਆ। ਇੱਕ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਕੋਈ ਗੱਡੀਆਂ ਵਾਲੇ ਸੀਗੇ, ਜੀਪਾਂ ਜੂਪਾਂ ਖੁੱਲੀਆਂ ਵਾਲੇ, ਉਹ ਸਾਨੂੰ ਮੈਸੇਜ ਆਇਆ ਸੀ, ਸਾਡੇ ਜਾਣ ਤੋਂ ਪਹਿਲਾਂ ਭੱਜ ਗਏ। ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਹੋਈ ਆ ਵੀ ਤੁਸੀਂ ਮੇਲਾ ਦੇਖੋ, ਮੇਲੇ ਦਾ ਆਨੰਦ ਮਾਣੋ, ਹੁੱਲੜਬਾਜ਼ੀ ਬਿਲਕੁਲ ਨਹੀਂ ਚੱਲੂਗੀ, ਕਿਉਂਕਿ ਪੁਲਿਸ ਦੀ ਸਖਤੀ ਹੈ। ਪੁਲਿਸ ਨੇ ਆਮ ਜਿਹੜੇ ਪਬਲਿਕ ਆ ਸ਼ਾਂਤੀ ਚਾਹੁੰਦੀ ਹੈ, ਸ਼ਾਂਤੀਪੂਰਵਕ ਮੇਲੇ ਦਾ ਲਾਭ ਉਠਾਉਣ ਦੇ ਵਾਸਤੇ ਜਾਂ ਉਹ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਵਚਨਬੱਧ ਆ ਪੁਲਿਸ। ਤੇ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ, ਉਹਦੇ ਨਾਲ ਸਖਤੀ ਤੋਂ ਸਖਤੀ ਕਾਰਵਾਈ ਕੀਤੀ ਜਾਊਗੀ।